ਤੇ ਗੱਲ ਕਰੀਏ ਸਰ, ਕਿੰਨੇ ਕੁ ਪੁਰਾਣੇ ਇੰਤਕਾਲ ਨੇ ਜਿਹੜੇ ਪੈਂਡਿੰਗ ਨੇ, ਜਿਹੜੇ ਰਹਿ ਰਹੇ ਹੋਏ ਨੇ, ਕਿੰਨੇ ਕੁ ਸਾਲ ਪੁਰਾਣੇ ਨੇ ਜਿਹੜੇ ਅੱਜ ਦਰਜ ਕਰਨੇ ਨੇ?
ਹੈਗੇ ਨੇ ਪੁਰਾਣੇ, ਛੇ ਛੇ ਮਹੀਨੇ ਪਟਵਾਰੀਆਂ ਨੇ ਰੱਖੇ ਹੋਏ ਆ ਆਪਦੇ ਕੋਲ, ਅਤੇ ਉਹ ਉਹਨਾਂ ਨੂੰ ਹੁਣ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਇੰਤਕਾਲ ਤੁਸੀਂ ਪੰਦਰਾਂ ਦਿਨ ਤੋਂ ਵੱਧ ਆਪਦੇ ਕੋਲ ਨਹੀਂ ਰੱਖ ਸਕਦੇ। ਪੰਜਾਬ ਸਰਕਾਰ ਦਾ ਵੀ ਇਹੀ ਹੁਕਮ ਹੈ।
ਚਾਰ ਪਟਵਾਰੀ ਜਿੱਥੇ ਛੱਬੀ ਪਟਵਾਰੀ ਚਾਹੀਦੇ ਆ, ਕੰਮ ਤਾਂ ਪੈਂਡਿੰਗ ਹੋਣਾ ਹੀ ਹੋਣਾ ਸੀਗਾ। ਜਿਹੜੀ ਇਹ ਸਿਰਫ ਇੱਥੇ ਛੇ ਨੇ, ਜਿਹੜੇ ਨਵੇਂ ਪਟਵਾਰੀ ਭਰਤੀ ਕੀਤੇ ਗਏ ਆ, ਉਹਨਾਂ ਵਿੱਚੋਂ ਸਿਰਫ ਦੋ ਪਟਵਾਰੀ ਇੱਥੇ ਆਏ ਨੇ, ਕਿਉਂਕਿ ਇਹ ਜਿਹੜਾ ਹਲਕਾ ਹੈ ਇਹ ਬਹੁਤ ਲੰਮਾ ਚੌੜਾ ਹਲਕਾ ਹੋਣ ਕਰਕੇ ਇੱਥੇ ਖਰੀਦੋ ਫਰੋਖਤ ਕਾਫੀ ਜ਼ਿਆਦਾ ਹੁੰਦੀ ਰਹੀ ਹੈ। ਨੌ ਵਜੇ ਤੋਂ ਆ ਕੇ ਬੈਠੇ ਆ, ਸੰਗਤ ਨੂੰ ਚਾਹ ਪਾਣੀ ਵੀ ਪਿਲਾਇਆ ਜਾ ਰਿਹਾ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਤੇ ਜਿੰਨੇ ਸਾਰੇ ਪੈਂਡਿੰਗ ਇਹਨਾਂ ਦੇ ਇੰਤਕਾਲ ਨੇ, ਪਬਲਿਕ ਖੁਸ਼ ਆ। ਮੈਂ ਉਹਨਾਂ ਤੇ ਇਸ ਗੱਲ ਦਾ ਬੜਾ ਆਭਾਰੀ ਆ ਪੰਜਾਬ ਸਰਕਾਰ ਦਾ।
ਕਿੰਨੇ ਕੁ ਸਮੇਂ ਤੋਂ ਪੈਂਡਿੰਗ ਸੀਗਾ ਜੀ?
ਹੋ ਗਏ ਨੇ ਚਾਰ ਪੰਜ ਮਹੀਨੇ।
ਹੂੰ ਚਾਰ ਪੰਜ ਮਹੀਨੇ ਤੋਂ।
ਪ੍ਰੋਪਰ ਬੈਠਣੀ ਚਾਹੀਦਾ ਆਪਣਾ ਪ੍ਰੋਪਰ ਦਫ਼ਤਰ ਖੁੱਲ੍ਹਣ, ਆਪਣੇ ਲੋਕ ਪਰੇਸ਼ਾਨ ਨਾ ਹੋਣ, ਕੈਂਪਾਂ ਦੀ ਜ਼ਰੂਰਤ ਹੀ ਨਹੀਂ ਫਿਰ ਲੱਗੇਗੀ।
ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਵੀ ਇੱਕ ਪੋਸਟ ਸਾਂਝੀ ਕੀਤੀ ਸੀ ਕਿ ਅੱਜ ਦੇ ਦਿਨ ਛੇ ਤਰੀਕ ਨੂੰ ਪੂਰੇ ਪੰਜਾਬ ਦੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ ਦੇ ਵਿੱਚ ਇੰਤਕਾਲ ਨੇ ਜਿਹੜੇ ਉਹ ਦਰਜ ਕੀਤੇ ਜਾਣਗੇ। ਜੇ ਅਕਸਰ ਗੱਲ ਕਰੀਏ ਤਾਂ ਇੰਤਕਾਲ ਦਰਜ ਕਰਵਾਉਣ ਦੇ ਲਈ ਲੋਕਾਂ ਨੂੰ ਤਹਿਸੀਲਾਂ, ਸਬ ਤਹਿਸੀਲਾਂ ਦੇ ਧੱਕੇ ਖਾਣੇ ਪੈਂਦੇ ਸੀ, ਪਟਵਾਰੀਆਂ ਨੂੰ ਲੱਭਣਾ ਪੈਂਦਾ ਸੀ, ਪਰ ਫਿਰ ਵੀ ਲੰਬਾ ਸਮਾਂ ਲੱਗ ਜਾਂਦਾ ਸੀ ਇੰਤਕਾਲ ਦਰਜ ਕਰਵਾਉਣ ਦੇ ਲਈ। ਤਾਂ ਅੱਜ ਅਸੀਂ ਮਾਛੀਵਾੜਾ ਸਾਹਿਬ ਦੀ ਸਬ ਤਹਿਸੀਲ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮਾਛੀਵਾੜਾ ਸਬ ਤਹਿਸੀਲ ਦੇ ਵਿੱਚ ਵੀ ਤਹਿਸੀਲਦਾਰ ਇੰਦਰ ਜਗਦੀਪ ਇੰਦਰ ਉਹਨਾਂ ਵੱਲੋਂ ਇੱਕ ਕੈਂਪ ਹੈ ਜਿਹੜਾ ਭਗਵੰਤ ਮਾਨ ਸਰਕਾਰ ਨੇ ਕਿਹਾ ਸੀਗਾ ਕਿ ਅੱਜ ਕੈਂਪ ਲਗਾਏ ਜਾਣਗੇ ਪੂਰੇ ਪੰਜਾਬ ਦੇ ਵਿੱਚ, ਤਾਂ ਉੱਥੇ ਵੀ ਕੈਂਪ ਲੱਗਿਆ ਹੋਇਆ ਹੈ। ਇੰਤਕਾਲ ਦਰਜ ਕੀਤੇ ਜਾ ਰਹੇ ਨੇ। ਲੋਕ ਨੇ ਜਿਹੜੇ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣਾ ਇੰਤਕਾਲ ਦਰਜ ਕਰਵਾਉਣ ਦੇ ਲਈ ਮਾਛੀਵਾੜਾ ਸਾਹਿਬ ਦੀ ਸਬ ਤਹਿਸੀਲ ਦੇ ਵਿੱਚ ਪਹੁੰਚੇ ਹੋਏ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਲੋਕ ਕੁਝ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਪ੍ਰਿੰਸੀਪਲ, ਮੇਰਾ ਨਾਮ ਪ੍ਰਿੰਸੀਪਲ ਸਵਰਨ ਸਿੰਘ ਹੈ, ਰਿਟਾਇਰਡ ਹਾਂ ਮੈਂ। ਇਹ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਹੈ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿੱਥੇ ਤੱਕ ਇਹ ਸਬ ਤਹਿਸੀਲ ਦਾ ਸੰਬੰਧ ਹੈ, ਇੱਥੇ ਛੱਬੀ ਪੋਸਟਾਂ ਨੇ ਪਟਵਾਰੀ ਦੀਆਂ, ਜਿਹੜੀ ਇਹ ਸਿਰਫ ਇੱਥੇ ਛੇ ਨੇ, ਜਿਹੜੇ ਨਵੇਂ ਪਟਵਾਰੀ ਭਰਤੀ ਕੀਤੇ ਗਏ ਆ, ਉਹਨਾਂ ਵਿੱਚੋਂ ਸਿਰਫ ਦੋ ਪਟਵਾਰੀ ਇੱਥੇ ਆਏ ਨੇ, ਕਿਉਂਕਿ ਇਹ ਜਿਹੜਾ ਹਲਕਾ ਹੈ ਇਹ ਬਹੁਤ ਲੰਮਾ ਚੌੜਾ ਹਲਕਾ ਹੋਣ ਕਰਕੇ ਇੱਥੇ ਖਰੀਦੋ ਫਰੋਖਤ ਕਾਫੀ ਜ਼ਿਆਦਾ ਹੁੰਦੀ ਰਹੀ ਹੈ। ਕਿਉਂਕਿ ਚਾਰ ਪਟਵਾਰੀ ਜਿੱਥੇ ਛੱਬੀ ਪਟਵਾਰੀ ਚਾਹੀਦੇ ਆ, ਕੰਮ ਤਾਂ ਪੈਂਡਿੰਗ ਹੋਣਾ ਹੀ ਹੋਣਾ ਸੀਗਾ। ਹੁਣ ਜਿੰਨਾ ਵੀ ਇੱਥੋਂ ਇੱਕ ਹੋਰ ਹਾਈਵੇ ਰੋਪੜ ਤੋਂ ਚੰਡੀਗੜ੍ਹ ਤੋਂ ਲੰਘ ਰਿਹਾ ਮਾਛੀਵਾੜਾ ਦੇ ਨਾਲੋਂ ਹੀ, ਤਾਂ ਕਿਸਾਨਾਂ ਨੂੰ ਬਹੁਤ ਇਹਦੀ ਹਮੇਸ਼ਾ ਪਟਵਾਰੀਆਂ ਦੀ ਲੋੜ ਰਹਿੰਦੀ ਆ। ਅਸੀਂ ਬਾਰ-ਬਾਰ ਇਹ ਮੰਗ ਕਰਦੇ ਰਹੇ ਹਾਂ ਕਿ ਇੱਥੇ ਵੱਧ ਤੋਂ ਵੱਧ ਜਿੰਨੀ ਕਿ ਪੋਸਟਾਂ ਨੇ ਉਹ ਭਰੀਆਂ ਜਾਣੀਆਂ ਚਾਹੀਦੀਆਂ ਨੇ। ਜਿਵੇਂ ਛੱਬੀ ਪਟਵਾਰੀਆਂ ਦੇ ਵਿੱਚੋਂ ਸਿਰਫ ਚਾਰ ਛੇ ਪੋਸਟਾਂ ਭਰੀਆਂ ਹੋਈਆਂ ਨੇ, ਦੋ ਪੋ- ਸਾਨੂੰ ਦੋ ਨਵੇਂ ਪਟਵਾਰੀ ਇੱਥੇ ਮਿਲੇ ਆ ਇਸ ਹਲਕੇ ਨੂੰ। ਕਾਨੂੰਗੋ ਸਾਹਿਬ ਦੀਆਂ ਦੋ ਪੋਸਟਾਂ ਨੇ, ਜਿਹਨਾਂ ਵਿੱਚੋਂ ਇੱਕ ਕਾਨੂੰਗੋ ਸਾਹਿਬ ਨੇ। ਜਿੱਥੇ ਤੱਕ ਨਾਇਬ ਤਹਿਸੀਲਦਾਰ ਸਾਹਿਬ ਦਾ ਕੰਮ ਹੈ, ਇਹ ਹੁਣੇ ਆਏ ਆ ਪਿੱਛੇ ਦਸੰਬਰ ਦੇ ਵਿੱਚ। ਇੱਥੋਂ ਪਿਛਲਾ ਕੰਮ ਬਹੁਤ ਜ਼ਿਆਦਾ ਪੈਂਡਿੰਗ ਪਿਆ ਸੀਗਾ। ਹੁਣ ਵੀ ਇਹਨਾਂ ਨੂੰ ਕੁਛ ਦਿਨ ਇੱਥੇ ਰਹਿਣਾ ਪੈਂਦਾ ਹੈ, ਕੁਛ ਦਿਨ ਇਹਨਾਂ ਨੂੰ ਕੂਮ ਜਾਣਾ ਪੈਂਦਾ ਹੈ। ਅਸੀਂ ਬਾਰ-ਬਾਰ ਇਹ ਮੰਗ ਕਰੀ ਆ, ਐਮ ਐਲ ਏ ਸਾਹਿਬ ਹੋਰਾਂ ਨੇ ਵੀ ਨੋਟਿਸ ਵਿੱਚ ਲਿਆਂਦਾ, ਉੱਪਰ ਪੰਜਾਬ ਸਰਕਾਰ ਨੂੰ ਵੀ ਨੋਟਿਸ ਕਰਿਆ, ਅਖਬਾਰਾਂ ਵਿੱਚ ਵੀ ਕਢਾਇਆ ਵੀ ਇੱਥੇ ਜਿਹੜੀਆਂ ਪੋਸਟਾਂ ਨੇ ਭਰੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇਲਾਕਾ ਵੱਡਾ ਪੈਣ ਕਰਕੇ ਇੱਥੇ ਖਰੀਦ ਖਰੀਦੋ ਫਰੋਖਤ ਕਾਫੀ ਜ਼ਿਆਦਾ ਹੈ ਅਤੇ ਕੰਮ ਤਾਂ ਪੈਂਡਿੰਗ ਜ਼ਰੂਰ ਹੋਣੇ ਹੀ ਹੋਣੇ ਸੀਗੇ, ਕਿਉਂਕਿ ਜਿੱਥੇ ਛੱਬੀ ਪਟਵਾਰੀਆਂ ਦਾ ਕੰਮ ਕਰਨਾ ਉੱਥੇ ਸਾਰੇ ਸਿਰਫ ਚਾਰ ਪਟਵਾਰੀ ਸੀਗੇ। ਹੁਣ ਦੋ ਪਟਵਾਰੀ ਸਾਨੂੰ ਨਵੇਂ ਮਿਲੇ। ਮੈਂ ਪੰਜਾਬ ਸਰਕਾਰ ਨੂੰ ਇਲਾਕਾ ਨਿਵਾਸੀਆਂ ਵੱਲੋਂ, ਆਪਣੇ ਵੱਲੋਂ ਉਚੇਚੇ ਤੌਰ 'ਤੇ ਬੇਨਤੀ ਕਰਦਾ ਕਿ ਜਿਹੜੇ ਇਲਾਕੇ ਦੇ ਵਿੱਚ ਸਾਡੇ ਵਿੱਚ ਇਹ ਕੰਮ ਪਿਛੜ ਰਿਹਾ ਹੈ, ਉਹਨੂੰ ਪੂਰਾ ਕਰਨ ਵਾਸਤੇ ਪਟਵਾਰੀਆਂ ਦੀਆਂ ਪੋਸਟਾਂ ਭਰੀਆਂ ਜਾਣ, ਕਾਨੂੰਗੋ ਸਾਹਿਬ ਦੀ ਪੋਸਟ ਭਰੀ ਜਾਵੇ ਅਤੇ ਨਾਇਬ ਤਹਿਸੀਲਦਾਰ ਸਾਹਿਬ ਦਾ ਇੱਥੇ ਪੱਕਾ ਉਹ ਕਰਿਆ ਜਾਵੇ, ਕਿਉਂਕਿ ਡਿਵੈਲਪਡ ਏਰੀਆ ਹੈ, ਇੱਥੇ ਬਹੁਤ ਜ਼ਿਆਦਾ ਖਰੀਦ ਫਰੋਖਤ ਹੁੰਦੀ ਹੈ, ਜਿਹਦੇ ਨਾਲ ਪੰਜਾਬ ਸਰਕਾਰ ਦੇ ਰੈਵਨਿਊ ਵਿੱਚ ਵੀ ਕਾਫੀ ਜ਼ਿਆਦਾ ਵਾਧਾ ਪਿਆ ਹੋ ਸਕਦਾ ਹੈ। ਪਿੱਛੇ ਕਾਫੀ ਸਮੇਂ ਤੋਂ ਜਿਹੜਾ ਕੰਮ ਪੈਂਡਿੰਗ ਪਿਆ ਸੀ, ਇਹ ਜਿਹੜਾ ਸ਼ਲਾਘਾਯੋਗ ਉਪਰਾਲਾ ਹੈ, ਅੱਜ ਤੁਸੀਂ ਦੇਖਦੇ ਹੀ ਆ ਵੀ ਕਿੰਨੀ ਜ਼ਿਆਦਾ ਸੰਗਤ ਆ ਰਹੀ ਆ। ਜਿਹਨਾਂ ਦੇ ਕੰਮ ਪੈਂਡਿੰਗ ਸੀਗੇ, ਅੱਜ ਉਹ ਸਾਰੇ ਨਾਇਬ ਸਾਹਿਬ ਬੈਠੇ ਆ, ਸਵੇਰ ਤੋਂ ਨੌ ਵਜੇ ਤੋਂ ਆ ਕੇ ਬੈਠੇ ਆ, ਸੰਗਤ ਨੂੰ ਚਾਹ ਪਾਣੀ ਵੀ ਪਿਲਾਇਆ ਜਾ ਰਿਹਾ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ। ਇਹ ਜਿੰਨੇ ਸਾਰੇ ਪੈਂਡਿੰਗ ਇਹਨਾਂ ਦੇ ਇੰਤਕਾਲ ਨੇ, ਪਬਲਿਕ ਖੁਸ਼ ਆ। ਮੈਂ ਉਹਨਾਂ ਤੇ ਇਸ ਗੱਲ ਦਾ ਬੜਾ ਆਭਾਰੀ ਹਾਂ ਪੰਜਾਬ ਸਰਕਾਰ ਦਾ ਅਤੇ ਨਾਇਬ ਸਾਹਿਬ ਦਾ ਵੀ ਮੈਂ ਬੜਾ ਰਿਣੀ ਹਾਂ। ਬੜਾ ਕੋਆਪਰੇਟਿਵ ਸਹਿਯੋਗ ਦੇ ਨਾਲ ਉਹ ਪਬਲਿਕ ਦਾ ਕੰਮਕਾਰ ਕਰ ਰਹੇ ਆ ਅਤੇ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆ ਰਹੀ। ਬਸ ਸਿਰਫ ਪੋਸਟਾਂ ਦੀ ਘਾਟ ਹੈ, ਜਦ ਪੋਸਟਾਂ ਪੂਰੀਆਂ ਹੋ ਜਾਣਗੀਆਂ ਮੈਨੂੰ ਉਮੀਦ ਆ ਕੰਮ ਫਿਰ ਸਹੀ ਆ ਜਾਏਗਾ ਅਤੇ ਪੰਜਾਬ ਸਰਕਾਰ ਦਾ ਰੈਵਨਿਊ ਵੀ ਕਾਫੀ ਜ਼ਿਆਦਾ ਵੱਧ ਜਾਏਗਾ।
ਤਾਂ ਬਿਲਕੁਲ ਇੱਥੇ ਹੋਰ ਲੋਕ ਵੀ ਪਹੁੰਚੇ ਹੋਏ ਨੇ, ਗ- ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰ ਲੈਂਦੇ ਹਾਂ ਇੰਤਕਾਲ ਦਰਜ ਕਰਵਾਉਣ ਦੇ ਲਈ। ਅ, ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜਮੇਰ ਸਿੰਘ ਹੈ ਜੀ।
ਅ, ਕਿੱਥੋਂ ਆਏ ਹੋ ਤੁਸੀਂ?
ਪਿੰਡ ਮੁਸੱਫਰਵਾਲ ਤੋਂ ਆਏ ਜੀ।
ਅ, ਇੰਤਕਾਲ ਕਰਵਾਉਣ ਦੇ ਲਈ ਆਏ ਸੀ ਦਰਜ?
ਹਾਂਜੀ ਹਾਂਜੀ।
ਅ, ਕਿਵੇਂ ਗੱਲਬਾਤ ਹੋਈ ਹੈ ਕੋਈ, ਨਾਇਬ ਸਾਹਿਬ ਨਾਲ ਮਿਲੇ ਹੋ ਉਹਨਾਂ ਨੂੰ?
ਨਾਇਬ ਸਾਹਿਬ ਨੂੰ ਮਿਲੇ ਤਾਂ ਨਹੀਂ, ਜਾਣੀ ਬਹੁਤ ਵਧੀਆ ਕੀਤਾ ਜਿਹੜਾ ਅੱਜ ਇਹਨਾਂ ਸਪੈਸ਼ਲ ਡਿਊਟੀ ਲਾਈ ਹੈ ਜੀ।
ਕੀ ਪਹਿਲਾਂ ਕਦੇ ਇਹੋ ਜਿਹੇ ਕੰਮ ਹੋਏ ਨੇ ਪਹਿਲੀਆਂ ਸਰਕਾਰਾਂ ਦੇ ਸਮੇਂ ਜਾਂ?
ਨਹੀਂ, ਪਹਿਲਾਂ ਪਹਿਲਾਂ ਨਹੀਂ ਹੋਏ ਜੀ। ਤੇ ਸਾਨੂੰ ਬੜੀ ਖੁਸ਼ੀ ਆ ਵੀ ਜਿਹੜੇ ਅੱਜ ਨਾਇਬ ਸਾਹਿਬ ਨੇ ਇੱਥੇ ਟਾਈਮ ਕੱਢ ਕੇ ਮੌਕਾ ਰੱਖ ਕੇ ਸਾਡੇ ਲੋਕਾਂ ਦਾ, ਗਰੀਬਾਂ ਲੋਕਾਂ ਦੇ ਜਿਹਨੇ ਇੰਤਕਾਲ ਰਜਿਸਟਰੀਆਂ ਰੁਕੀਆਂ ਹੋਈਆਂ ਸੀਗੀਆਂ, ਉਹਨਾਂ ਵਾਸਤੇ ਸੁਣਵਾਈ ਕੀਤੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਹਿਸੀਲਦਾਰ ਸਾਹਿਬ ਦਾ ਵੀ, Bhagwant Mann ਸਾਹਿਬ ਦਾ ਵੀ। ਠੀਕ ਆ ਜੀ।
ਤਾਂ ਬਿਲਕੁਲ ਜੀ, ਹੋਰ ਵੀ ਕੁਝ ਲੋਕ ਮੌਜੂਦ ਨੇ ਅੰਦਰ, ਗੱਲਬਾਤ ਕਰ ਲੈਂਦੇ ਆ ਜਿਹੜੇ ਆਪਣਾ ਅ, ਕੰਮ ਕਰਵਾਉਣ ਦੇ ਲਈ, ਇੰਤਕਾਲ ਚੜਵਾਉਣ ਦੇ ਲਈ ਅ, ਮਾਛੀਵਾੜਾ ਦੀ ਸਬ ਤਹਿਸੀਲ ਦੇ ਵਿੱਚ ਪਹੁੰਚੇ ਹੋਏ ਨੇ। ਬਾਈ, ਉਹਨਾਂ ਨਾਲ ਗੱਲਬਾਤ ਕਰਕੇ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ।
ਅ, ਕਿਹੜੀ ਜਗ੍ਹਾ ਤੋਂ ਆਏ ਹੋ?
ਈਸਾਪੁਰ।
ਅ, ਕੀ ਇੰਤਕਾਲ ਕਰੋ ਚੜ- ਦਰਜ ਕਰਵਾਉਣ ਦੇ ਲਈ ਆਏ ਸੀ?
ਇੰਤਕਾਲ, ਹਾਂਜੀ, ਇੰਤਕਾਲ।
ਅ, ਕਿੰਨੇ ਕੁ ਸਮੇਂ ਤੋਂ ਪੈਂਡਿੰਗ ਸੀਗਾ ਇੰਤਕਾਲ?
ਹੋ ਗਏ ਨਹੀਂ ਚਾਰ ਪੰਜ ਮਹੀਨੇ।
ਹੂੰ, ਚਾਰ ਪੰਜ ਮਹੀਨੇ ਤੋਂ। ਅ, ਕੀ ਕਾਰਨ ਸੀਗਾ ਕਿ ਪਹਿਲਾਂ ਦਰਜ ਕਿਉਂ ਨਹੀਂ ਕਰਵਾ ਪਾਏ?
ਇਹੀ ਕਾਰਨ ਸੀ ਵੀ ਕਦੀ ਹੜਤਾਲ ਪਟਵਾਰੀ ਕਰ ਦਿੰਦੇ, ਕਦੀ ਸਾਹਿਬ ਦੀ ਹੜਤਾਲ ਹੁੰਦੀ ਸੀ, ਬਸ ਕਦੀ ਬੰਦ ਹੁੰਦਾ ਸੀ, ਇਹੀ ਚੱਕਰ ਸੀ।
ਹੂੰ ਹੂੰ ਤਾਂ ਅੱਜ ਜਿਹੜਾ ਕੈਂਪ ਲਗਾਇਆ ਪੰਜਾਬ ਸਰਕਾਰ ਨੇ, ਮਾਛੀਵਾੜਾ ਸਾਹਿਬ ਦੀ ਸਬ ਤਹਿਸੀਲ ਦੇ ਵਿੱਚ ਵੀ ਲੱਗਿਆ ਹੋਇਆ ਹੈ, ਅ, ਨਾਇਬ ਸਾਹਿਬ ਆਪ ਬੈਠੇ ਨੇ, ਇੰਤਕਾਲ ਜਿਹੜੇ ਆ ਦਰਜ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹੁਣ ਆਏ ਹਾਂ ਜੀ, ਹੁਣ ਦੇਖਦੇ ਹਾਂ, ਵਧੀਆ ਲੱਗਾ ਕੈਂਪ ਲੱਗ ਗਿਆ, ਚਲੋ ਇੰਤਕਾਲ ਚੜ੍ਹ ਜਾਏਗਾ ਸਾਡਾ ਵੀ।
ਕੀ ਲੱਗਦਾ ਹੈ ਅਜਿਹੇ ਕੈਂਪ ਭਵਿੱਖ ਦੇ ਵਿੱਚ ਵੀ ਹੋਰ ਲੱਗਣੇ ਚਾਹੀਦੇ ਨੇ ਦੁਬਾਰਾ?
ਕੈਂਪਾਂ ਨਾਲੋਂ ਮੈਂ ਕਹਿੰਦਾ ਜੀ ਪ੍ਰੋਪਰ ਬੈਠਣੀ ਚਾਹੀਦਾ ਆਪਣਾ ਪ੍ਰੋਪਰ ਦਫ਼ਤਰ ਖੁੱਲ੍ਹਣ, ਆਪਣੇ ਲੋਕ ਪਰੇਸ਼ਾਨ ਨਾ ਹੋਣ।
ਹੂੰ
ਕੈਂਪਾਂ ਦੀ ਜ਼ਰੂਰਤ ਹੀ ਨਹੀਂ ਫਿਰ ਲੱਗੇਗੀ।
ਹੂੰ
ਇਹ ਤਾਂ ਚਲੋ ਵਧੀਆ ਉਪਰਾਲਾ ਕੀਤਾ ਜੋ ਵੀ ਹੈ, ਚੰਗਾ ਲੱਗਿਆ ਜੀ।
ਸਾਡੇ ਨਾਲ ਨਾਇਬ ਤਹਿਸੀਲਦਾਰ ਜਗਦੀਪ ਇੰਦਰ ਸਿੰਘ ਸੋਢੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਆਪਣੀ ਫੇਸਬੁੱਕ ਪੋਸਟ ਪੇਜ 'ਤੇ ਵੀ ਪੋਸਟ ਪਾਈ ਸੀ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਇੰਤਕਾਲ ਪੈਂਡਿੰਗ ਪਏ ਨੇ, ਪੁਰਾਣੇ ਸਮਿਆਂ ਤੋਂ ਖੜ੍ਹੇ ਨੇ, ਉਹ ਦਰਜ ਕਰਨ ਦੇ ਲਈ ਇੱਕ ਕੈਂਪ ਲਗਾਏ ਜਾਣਗੇ ਪੂਰੇ ਪੰਜਾਬ। ਤਾਂ ਇਸ ਜਗ੍ਹਾ ਦੇ ਉੱਤੇ ਮਾਛੀਵਾੜਾ ਸਬ ਤਹਿਸੀਲ 'ਚ ਮੌਜੂਦ ਹਾਂ, ਤੁਸੀਂ ਵੀ ਕੈਂਪ ਲਗਾਇਆ, ਤੁਸੀਂ ਖੁਦ ਇੰਤਕਾਲ ਹੈ ਜਿਹੜੇ ਦਰਜ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਕਿੰਨੇ ਕੁ ਲੋਕ ਦਰਜ ਕਰਵਾਉਣ ਦੇ ਲਈ ਇੰਤਕਾਲ ਪਹੁੰਚ ਰਹੇ
ਬਿਲਕੁਲ ਠੀਕ ਹੈ। ਪੰਜਾਬ ਸਰਕਾਰ ਦਾ ਹੁਕਮ ਹੈ ਕਿ ਛੇ ਇੱਕ ਵੀਹ ਸੌ ਚੌਵੀ ਨੂੰ ਅਸੀਂ ਜਿੰਨੇ ਵੀ ਸਾਡੇ ਕੋਲ ਬਕਾਇਆ ਇੰਤਕਾਲ ਨੇ, ਅਸੀਂ ਉਹਨਾਂ ਦਾ ਨਿਪਟਾਰਾ ਕਰਨਾ ਅਤੇ ਉਹਦੇ ਸੰਬੰਧੀ ਸਾਨੂੰ ਐਮ ਐਲ ਏ ਸਾਹਿਬ ਵੱਲੋਂ ਖਾਸ ਹਦਾਇਤ ਹੋਈ ਹੈ ਵੀ ਕੋਈ ਵੀ ਬੰਦਾ ਰਹਿ ਨਾ ਜਾਵੇ ਅਤੇ ਕੋਈ ਖਾਲੀ ਨਾ ਮੁੜੇ, ਸਭ ਦਾ ਕੰਮ ਹੋ ਕੇ ਜਾਵੇ। ਅਤੇ ਅਸੀਂ ਉਹਨਾਂ ਨੂੰ ਬ ਬੁਲਾਇਆ ਹੋਇਆ ਅਤੇ ਨਾਲ ਸਾਡੇ ਕੋਲ ਬੈਠੇ ਨੇ ਬੰਦੇ, ਨਾਲ ਦੀ ਨਾਲ ਇਹਨਾਂ ਦਾ ਕੰਮ ਕਰ ਰਹੇ ਹਾਂ ਜਿਹੜੇ ਆ ਰਹੇ ਹੈ। ਅਤੇ ਅਸੀਂ ਪਟਵਾਰੀਆਂ ਨੂੰ ਪਹਿਲਾਂ ਹੀ ਕਿਹਾ ਹੋਇਆ ਸੀ ਕਿ ਆਪਣੇ ਪਿੰਡਾਂ ਦੇ ਵਿੱਚ ਕਹੋ ਕਿ ਜੇ ਕਿਸੇ ਦਾ ਇੰਤਕਾਲ ਪੈਂਡਿੰਗ ਹੈ, ਉਹ ਸਾਡੇ ਕੋਲ ਆ ਕੇ ਕਰਾਵੇ। ਅਤੇ ਇਹਨਾਂ ਨੂੰ ਕਿਹਾ ਆਪਣੇ ਇੰਤਕਾਲ ਜਿਹੜੇ ਆ ਸਾਰੇ ਕੰਪਲੀਟ ਕਰਾ ਕੇ ਸਾਡੇ ਕੋਲ ਛੇ ਇੱਕ ਚੌਵੀ ਤੱਕ ਸਾਡੇ ਕੋਲ ਹਰ ਹਾਲਤ ਦੇ ਵਿੱਚ ਸਾਡੇ ਟੇਬਲ 'ਤੇ ਰੱਖੋ, ਤਾਂ ਕਿ ਅਸੀਂ ਉਹਨਾਂ ਦਾ ਫੈਸਲਾ ਕਰ ਦਈਏ। ਅਤੇ ਅਸੀਂ ਹਜੇ ਥੋੜ੍ਹੇ ਚਿਰ ਦੇ ਵਿੱਚ ਹੀ ਅਸੀਂ ਕਾਫੀ ਸਾਰੇ ਇੰਤਕਾਲ ਕਰ ਵੀ ਦਿੱਤੇ ਨੇ ਅਤੇ ਉਮੀਦ ਹੈ ਵੀ ਅੱਜ ਅਸੀਂ ਦੋ ਸੌ ਤੋਂ ਉੱਪਰ ਕਰਕੇ ਜਾਵਾਂਗੇ।
ਨੇ? ਤੇ ਗੱਲ ਕਰੀਏ ਸਰ, ਕਿੰਨੇ ਕੁ ਪੁਰਾਣੇ ਇੰਤਕਾਲ ਨੇ ਜਿਹੜੇ ਪੈਂਡਿੰਗ ਨੇ, ਜਿਹੜੇ ਰਹਿ ਰਹੇ ਹੋਏ ਨੇ, ਕਿੰਨੇ ਕੁ ਸਾਲ ਪੁਰਾਣੇ ਨੇ ਜਿਹੜੇ ਅੱਜ ਦਰਜ ਕਰਨੇ ਨੇ?
ਇੰਤਕਾਲ ਜਿਹੜੇ ਕੁਛ ਹੈਗੇ ਨੇ ਪੁਰਾਣੇ, ਛੇ ਛੇ ਮਹੀਨੇ ਪਟਵਾਰੀਆਂ ਨੇ ਰੱਖੇ ਹੋਏ ਆ ਆਪਦੇ ਕੋਲ, ਅਤੇ ਉਹ ਉਹਨਾਂ ਨੂੰ ਹੁਣ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਇੰਤਕਾਲ ਤੁਸੀਂ ਪੰਦਰਾਂ ਦਿਨ ਤੋਂ ਵੱਧ ਆਪਦੇ ਕੋਲ ਨਹੀਂ ਰੱਖ ਸਕਦੇ। ਪੰਜਾਬ ਸਰਕਾਰ ਦਾ ਵੀ ਇਹੀ ਹੁਕਮ ਹੈ। ਇਹਦੇ ਵਿੱਚ ਉਹ ਵੀ ਮੋਨੀਟਰ ਕਰਾਂਗੇ ਕਿ ਬਕਾਇਆ ਇੰਤਕਾਲ ਇਹਨਾਂ ਨੂੰ ਐਤਕੀ ਕੈ ਵਾਰਨਿੰਗ ਦੇ ਦਿੱਤੀ ਹੈ ਅਤੇ ਅਗਲੀ ਵਾਰ ਨੂੰ ਇਹਨਾਂ ਦੇ ਖਿਲਾਫ ਵੀ ਥੋੜ੍ਹੀ ਬਹੁਤੀ ਕਾਰਵਾਈ ਕੀਤੀ ਜਾਏਗੀ ਜੇ ਇਹ ਇੰਤਕਾਲ ਆਪਦੇ ਕੋਲ ਲੁਕੋ ਕੇ ਰੱਖ।
ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਨਾਇਬ ਸਾਹਿਬ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲੋਕਾਂ ਦਾ ਇਹ ਕਹਿਣਾ ਕਿ ਬੜਾ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਹੈ ਕਿ ਇੰਤਕਾਲ ਦਰਜ ਕਰਨ ਦੇ ਲਈ ਜਿਹੜੇ ਨੇ ਕੈਂਪ ਲਗਾਏ ਜਾ ਰਹੇ ਨੇ, ਤਾਂ ਕਿ ਲੋਕਾਂ ਨੂੰ ਸੁਵਿਧਾ ਜਿਹੜੀ ਆ ਮਿਲ ਸਕੇ, ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਤਾਂ ਨਾਇਬ ਸਾਹਿਬ ਖੁਦ ਮੌਕੇ ਦੇ ਉੱਤੇ ਪਹੁੰਚ ਕੇ ਇੰਤਕਾਲ ਨੇ ਜਿਹੜੇ ਉਹ ਦਰਜ ਕਰ ਰਹੇ ਸੀਗੇ। ਉਹਨਾਂ ਨੇ ਵੀ ਦੱਸਿਆ ਕਿ ਮੇਰੀ ਥੋੜ੍ਹਾ ਸਮਾਂ ਪਹਿਲਾਂ ਹੀ ਇੱਥੇ ਪੋਸਟਿੰਗ ਹੋਈ ਹੈ ਮਾਛੀਵਾੜਾ ਸਾਹਿਬ ਦੇ ਵਿੱਚ, ਪਰ ਫਿਰ ਵੀ ਕਾਫੀ ਤਰ੍ਹਾਂ ਦੇ ਲੋਕ ਜੇ ਗੱਲ ਕਰੀਏ ਤਾਂ ਤਕਰੀਬਨ ਉਹਨਾਂ ਦਾ ਕਹਿਣਾ ਕਿ ਦੋ ਸੌ ਦੇ ਨਜ਼ਦੀਕ ਲੋਕ ਨੇ ਜਿਹੜੇ ਆਪਣਾ ਇੰਤਕਾਲ ਦਰਜ ਕਰਵਾਉਣ ਦੇ ਲਈ ਇੱਥੇ ਅੱਜ ਅਸੀਂ ਕਰਕੇ ਹੀ ਜਾਵਾਂਗੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।